ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਸਾਰਿਆਂ ਦਾ? ਉਮੀਦ ਕਰਦੇ ਠੀਕ ਹੀ ਹੋਵੋਗੇ। ਤੇ ਅੱਜ ਆਪਾਂ ਵੀਡੀਓ ਲੈ ਕੇ ਆਏ ਹਾਂ ਆਪਣੇ ਚੈਨਲ ਤੇ ਨਵੀਂ ਇੰਜਣਾਂ ਤੇ ਰਿਲੇਟਡ। ਆਪਾਂ ਵੀ ਬਾਈ ਮਸ਼ੀਨਾਂ ਦੇ ਇੰਜਣ ਤਿਆਰ ਕਰਾਉਂਦੇ ਰਹਿੰਦੇ, ਕੋਈ ਵੀਰ ਕਿਤੋਂ ਕਹਿੰਦਾ, ਕੋਈ ਕਦੋਂ ਕਰਾਉਂਦਾ। ਤੇ ਆਹ ਬਾਈ ਨੇ ਦੇਖੋ ਬਾਈ ਇੰਜਣ ਬੰਨਿਆ, ਫੁੱਲ ਕੰਮ ਕੀਤਾ। ਪਾਣੀ ਦਾ ਗਲਾਸ ਉੱਤੇ ਰੱਖ ਕੇ ਤਸੱਲੀ ਕਰਾਉਂਦਾ। ਇੰਜਣ ਦੇਖੋ ਜਮਾਂ ਵਾਈਬ੍ਰੇਟ ਨਹੀਂ ਕਰਦਾ। ਆਪਾਂ ਇੰਜਣ ਦਾ ਕੰਮ ਕਰਾਉਂਦੇ ਹਾਂ ਆਪਣਾ, ਜਦੋਂ ਰੇਸ ਮਾਰਦਾ ਕਿੰਨਾ ਝਟਕਾ ਮਾਰਦਾ, ਰੇਸ ਵੀ ਦਊ, ਸਾਰਾ ਕੁਝ ਕਰੂ। ਪੂਰੀ ਗੌਰ ਨਾਲ ਵੀਡੀਓ ਦੇਖਿਓ ਕਿੱਦਾਂ ਇੰਜਣ ਕੀਤਾ ਤੇ ਪੂਰੀ ਤਸੱਲੀ ਕਰਾਤੀ ਬਾਈ ਨੇ ਇੰਜਣ ਵਾਲੀ। ਉੱਤੇ ਸਿਗਰਟ ਰੱਖਤੀ ਦੇਖੋ। ਇਹ ਹੁੰਦਾ ਬਈ ਆਪਦੇ ਕੰਮ ਤੇ ਕੀਤੇ ਹੋਏ ਤੇ ਮਾਣ। ਸਿਗਰਟ ਖੜੀ ਕਰਤੀ ਨਾਲ ਪਾਣੀ ਦੇ, ਦੇਖੋ ਇੱਕ ਚਾਹ ਦਾ ਗਲਾਸ ਰੱਖਣ ਨਾਲ ਪਾਣੀ ਦਾ। ਬਿਲਕੁਲ ਇੰਜਣ ਵਾਈਬ੍ਰੇਟ ਨਹੀਂ ਕਰਦਾ। ਰੇਸ ਵੀ ਮਾਰ ਕੇ ਦਿਖਾਊ, ਤੁਸੀਂ ਚੈੱਕ ਕਰਿਓ। ਸਾਰੇ ਸਿਲੰਡਰ ਚੱਲਦੇ ਆ। ਮੀਟਰ ਚੈੱਕ ਕਰ ਲਿਓ, ਮੀਟਰ ਵੀ ਚੈੱਕ ਕਰਾਓ, ਰੇਸ ਦੇ ਕਿਆ ਆਰ ਪੀ ਐਮ ਵਧਣਗੇ, ਚੈੱਕ ਕਰ ਸਕਦੇ ਤੁਸੀਂ। ਬਿਲਕੁਲ ਵੀ ਦੇਖੋ ਸਿਗਰਟ ਨਹੀਂ ਡਿੱਗੀ, ਨਾ ਉਹਦਾ ਪਾਣੀ ਦਾ ਗਲਾਸ, ਨਾ ਚਾਹ ਦਾ ਗਲਾਸ, ਕੋਈ ਹਿੱਲਿਆ ਵੀ ਨਹੀਂ। ਇਹਨੂੰ ਕਹਿੰਦੇ ਆ ਆਪਦੇ ਕੰਮ ਤੇ ਮਾਣ ਹੋਣਾ। ਕਿਹੜੇ ਕਿਹੜੇ ਬਾਈ ਨੂੰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸ਼ੇਅਰ ਕਰਕੇ ਜ਼ਰੂਰ ਦੱਸਿਓ ਜੀ। ਧੰਨਵਾਦ।